ਇਹ ਖਤਰੇ ਕੀ ਮੋਟਰ ਕਾਰ ਜਦ ਤੁਸੀਂ ਨਹੀਂ ਹੈ ਵਫਾਦਾਰ, ਇਹ ਕਿਤੇ ਨਾ ਕਿਤੇ ਡਿੱਗਣੀ ਡਿੱਗਣੀ। ਇਹਦੇ ਉੱਤੇ ਬਿਲਕੁਲ ਤੁਸੀਂ ਅਭਿਮਾਨ ਮਤ ਕਰੋ, ਤੁਹਾਨੂੰ ਦੱਸਦੇ ਹਰ ਇੱਕ ਬੰਦੇ ਦਾ ਲਹੂ ਪੀਣ ਦੀ ਕੋਸ਼ਿਸ਼ ਕਰ ਰਹੇ ਜੇ, ਇਹ ਸਾਰੇ ਬੰਦੇ ਸੁੱਤੇ ਜੇ।
ਵਾਹਿਗੁਰੂ waheguru. ਬਾਪੂ
ਇਹ ਮੇਰੀ ਗੱਲ ਗਲਤ ਨਹੀਂ ਜੇ, ਇਹ ਜ਼ਬਰਦਸਤੀ।
ਆਪਣਾ
ਮੇਰਾ ਪਿੰਡ ਬੜਾ ਤਗੜਾ ਹੈ। ਇਹ ਤੁਹਾਡਾ ਸ਼ੇਰਾਂ ਵਾਲੀ ਹੋਵੇ ਮਹਾਰਾਣੀ, ਆਓ ਮਹਾਰਾਣੀ ਹਾਜ਼ਰ ਆ ਸਾਖਸ਼ਾਤ।
ਜੈ ਹੋ, ਜੈ ਹੋ, ਜੈ ਹੋ,
ਜੈ ਹੋ।
ਜੈ ਹੋ, ਜੈ ਹੋ, ਜੈ ਹੋ।
ਇਹ ਜਿਸ ਖੁਸ਼ ਮਿਜਾਜ ਇਨਸਾਨ ਨੂੰ ਤੁਸੀਂ ਦੇਖ ਰਹੇ ਹੋ ਨਾ ਜੀ, ਇਹਦਾ ਨਾਮ ਹੈ ਪ੍ਰਦੀਪ ਸਿੰਘ ਧੁੰਨਾ। ਬਾਪੂ ਪ੍ਰਦੀਪ ਸਿੰਘ ਧੁੰਨਾ ਜੀ ਅੰਮ੍ਰਿਤਸਰ ਦੇ ਏਅਰਪੋਰਟ ਦੇ ਬਾਹਰ ਆਮ ਤੌਰ ਤੇ ਦੇਖੇ ਮਿਲੇ ਹੋਣੇ ਆ। ਬਾਪੂ ਜੀ ਤੇਰਾਂ ਤਿੰਨ ਵੀਹ ਸੌ ਪੱਚੀ ਨੂੰ ਖੁਸ਼ੀਆਂ ਦੇ ਘਰ ਲਿਆਂਦੇ ਗਏ। ਜਦੋਂ ਇਹਨਾਂ ਨੂੰ ਲੈਣ ਗਏ, ਸਾਨੂੰ ਵੀਡੀਓ ਆਈਆਂ, ਪਬਲਿਕ ਨੇ ਵੀਡੀਓ ਭੇਜੀਆਂ, ਤਾਂ ਬਾਪੂ ਦੇ ਹਾਲਾਤ ਬਹੁਤ ਮਾੜੇ ਸੀਗੇ। ਬਾਪੂ ਜੀ ਦੇ ਇਲਾਕੇ ਦੇ ਲੋਕਾਂ ਨੇ ਵੀ ਦੱਸਿਆ ਕਿ ਇਹ ਇੱਕ ਕਹਿੰਦਾ ਕਹਾਂਦਾ ਸੁਨਿਆਰਾ ਸੀ। ਮੈਂ ਬੇਨਤੀ ਕਰੂੰਗਾ, ਹਰ ਵੇਲੇ ਰੱਬ ਦਾ ਨਾਮ ਲੈਣ ਵਾਲਾ ਇਹ ਬਾਪੂ ਪ੍ਰਦੀਪ ਸਿੰਘ, ਸਾਰੀ ਵੀਡੀਓ ਦੇਖ ਲਿਓ।